Channel Punjabi ਦੇ canada news ਦੇ ਵਿੱਚ ਤੁਹਾਡਾ ਸਭ ਦਾ ਸਵਾਗਤ ਹੈ। ਮੈਂ ਹਰਸ਼ਦੀਪ ਸਿੰਘ, ਹੈਡਲਾਈਨਸ ਦੇ ਨਾਲ ਕਰਦੇ ਹਾਂ ਸ਼ੁਰੂਆਤ। ਫੈਡਰਲ ਸਰਕਾਰ ਦੇ ਵੱਲੋਂ ਆਪਣਾ ਪਹਿਲਾ ਬਜਟ ਕੀਤਾ ਗਿਆ ਟੇਬਲ। 78 ਬਿਲੀਅਨ ਡਾਲਰ ਦੇ ਘਾਟੇ ਵਾਲਾ ਹੈ ਬਜਟ। ਕਿਸੇ ਇੱਕ ਪਾਰਟੀ ਦੀ ਬਜਟ ਨੂੰ ਪਾਸ ਕਰਵਾਉਣ ਲਈ ਪਏਗੀ ਜ਼ਰੂਰਤ। ਫੈਡਰਲ ਸਰਕਾਰ ਨੇ ਬਜਟ ਦੇ ਨਾਲ ਇਮੀਗ੍ਰੇਸ਼ਨ ਟੀਚੇ ਵੀ ਕੀਤੇ ਸਾਂਝੇ। 2026 ਦੇ ਵਿੱਚ 3,80,000 ਲੋਕਾਂ ਨੂੰ ਮਿਲੇਗੀ PR, 3,80,000 temporary foreign worker permit ਅਤੇ 1.5 ਲੱਖ ਸਟੂਡੈਂਟਾਂ ਨੂੰ ਮਿਲੇਗੀ ਐਂਟਰੀ। ਪ੍ਰੋਵਿੰਸ਼ੀਅਲ ਅਤੇ ਫੈਡਰਲ ਨੁਮਾਇੰਦਿਆਂ ਦੇ ਵੱਲੋਂ ਲੰਬਰ ਇੰਡਸਟਰੀ ਨੂੰ ਲੈ ਕੇ ਵੈਨਕੂਵਰ 'ਚ ਕੀਤੀ ਗਈ ਮੀਟਿੰਗ। ਪ੍ਰੀਮੀਅਰ ਡੇਵਿਡ ਈਬੀ ਮੰਗ ਰਹੇ ਨੇ ਵੱਧ ਸਹਾਇਤਾ। ਹੁਣ ਜਾਣਦੇ ਖਬਰਾਂ ਵਿਸਤਾਰ ਦੇ ਨਾਲ। ਕੈਨੇਡਾ ਦੇ ਫਾਈਨੈਂਸ ਮਿਨਿਸਟਰ ਫ੍ਰੈਂਸੂਆ ਫਿਲਿਪ ਸ਼ੈਂਪੇਨ ਦੇ ਵੱਲੋਂ ਅੱਜ ਇਸ ਸਰਕਾਰ ਦਾ ਪਹਿਲਾ ਬਜਟ ਟੇਬਲ ਕੀਤਾ ਗਿਆ, ਜਿਸ ਵਿੱਚ ਸਰਕਾਰ ਦਾ ਡੈਫਿਸਿਟ 78 ਬਿਲੀਅਨ ਡਾਲਰ ਦਾ ਰਹੇਗਾ। ਇਸ ਤੋਂ ਇਲਾਵਾ ਇਮੀਗ੍ਰੇਸ਼ਨ ਨੰਬਰ ਵੀ ਸਾਂਝੇ ਕੀਤੇ ਗਏ ਨੇ, ਜਿਸ ਤਹਿਤ ਅਗਲੇ ਸਾਲ 3,80,000 ਲੋਕਾਂ ਨੂੰ ਪੀਆਰ ਦਿੱਤੀ ਜਾਏਗੀ, ਜੋ ਨੰਬਰ 2025 ਦੇ ਵਿੱਚ 3,95,000 ਸੀ। ਇਸ ਤੋਂ ਇਲਾਵਾ ਟੈਂਪਰੇਰੀ ਫੋਰਨ ਵਰਕਰ ਦੇ ਨੰਬਰਸ ਦੇ ਵਿੱਚ ਵੀ ਵੱਡੀ ਗਿਣਤੀ 'ਚ ਕਟੌਤੀ ਕੀਤੀ ਗਈ ਹੈ। 2026 ਦੇ ਵਿੱਚ 3,70,000 ਟੈਂਪਰੇਰੀ ਫੋਰਨ ਵਰਕਰ ਜਾਰੀ ਕੀਤੇ ਜਾਣਗੇ ਅਤੇ 27-28 ਦੇ ਵਿੱਚ ਵੀ ਇਹ ਨੰਬਰ ਬਰਕਰਾਰ ਰਹੇਗਾ। 2025 ਦੇ ਵਿੱਚ ਇਹ ਗਿਣਤੀ 6,73,650 ਦੀ ਐਂਟਰੀ ਦੀ ਸੀ ਅਤੇ 2026-27 ਫਿਸਕਲ ਈਅਰ ਤੱਕ 168 ਮਿਲੀਅਨ ਡਾਲਰ ਦਾ ਨੁਕਸਾਨ ਵੀ ਹੋਏਗਾ, ਜੋ ਕਿ ਐਪਲੀਕੇਸ਼ਨ ਫੀਸ ਦੌਰਾਨ ਆਉਣਾ ਸੀ। ਰਿਫਿਊਜੀ ਪ੍ਰੋਗਰਾਮ ਤਹਿਤ ਪੀਆਰ ਦੇਣ ਤੇ 4 ਸਾਲਾਂ ਦੇ ਵਿੱਚ 120 ਮਿਲੀਅਨ ਡਾਲਰ ਦਾ ਖਰਚਾ ਆਏਗਾ। 2025 ਚ ਟੈਂਪਰੇਰੀ ਵਰਕਰਾਂ ਦੇ ਆਉਣ ਦੀ ਗਿਣਤੀ 50% ਘਟੀ ਹੈ। ਇਸ ਤੋਂ ਇਲਾਵਾ ਇੰਟਰਨੈਸ਼ਨਲ ਸਟੂਡੈਂਟਸ ਨੂੰ ਵੀ 2026 ਦੇ ਵਿੱਚ ਸਿਰਫ 1.5 ਲੱਖ ਪਰਮਿਟ ਹੀ ਜਾਰੀ ਕੀਤੇ ਜਾਣਗੇ ਅਤੇ ਸਰਕਾਰ ਦੇ ਵੱਲੋਂ ਜੋ ਪਹਿਲਾ ਨੰਬਰ ਜਾਰੀ ਕੀਤੇ ਗਏ ਸਨ, ਇਸ ਨੂੰ ਉਸ ਤੋਂ ਵੀ ਘਟਾਇਆ ਗਿਆ, ਕਿਉਂਕਿ ਇਮੀਗ੍ਰੇਸ਼ਨ ਪਿਛਲੇ ਸਮੇਂ ਦੌਰਾਨ ਕੈਨੇਡਾ ਦੇ ਵਿੱਚ ਵੱਡਾ ਮੁੱਦਾ ਰਿਹਾ, ਜਿਸ ਕਾਰਨ ਸਰਕਾਰ ਹੁਣ ਇਸ ਸਖਤੀ ਦੇ ਰਾਹ ਦੇ ਉੱਪਰ ਹੈ। ਇਸ ਤੋਂ ਇਲਾਵਾ BC 12 we house of Commons ਦੇ ਵਿੱਚ ਟੇਬਲ ਹੋਣਾ ਹੈ ਤੇ ਜੇਕਰ ਇਸ ਨੂੰ ਆਪੋਜੀਸ਼ਨ ਪਾਰਟੀਆਂ ਦਾ ਸਮਰਥਨ ਮਿਲਦਾ ਹੈ ਤਾਂ ਇਸ ਬਿੱਲ ਦੇ ਤਹਿਤ ਸਰਕਾਰ ਜਾਰੀ ਹੋਏ ਵੀਜ਼ਿਆਂ ਨੂੰ ਰੱਦ ਕਰਨ ਦਾ ਅਧਿਕਾਰ ਵੀ ਮੰਗ ਰਹੀ ਹੈ ਕਿ ਜੇਕਰ ਕਿਸੇ ਦੇ ਵਿੱਚ ਗਲਤ ਡਾਕੂਮੈਂਟ ਲਾਏ ਗਏ ਨੇ ਜਾਂ ਫਰਾਡ ਕੀਤਾ ਗਿਆ। ਇਸ ਤੋਂ ਇਲਾਵਾ ਕੈਨੇਡਾ ਦੇ ਵਿੱਚ 1 ਸਾਲ ਰਹਿਣ ਤੋਂ ਬਾਅਦ ਜੇਕਰ ਕਿਸੇ ਨੇ ਰਿਫਿਊਜੀ ਕਲੇਮ ਅਪਲਾਈ ਕੀਤਾ ਤਾਂ ਉਹ ਐਪਲੀਕੇਸ਼ਨਸ ਰੱਦ ਕਰਨ ਦੇ ਪ੍ਰਬੰਧ ਦੀ ਵੀ ਤਿਆਰੀ ਕੀਤੀ ਜਾ ਰਹੀ ਹੈ। ਫੈਡਰਲ ਗਵਰਨਮੈਂਟ ਦੇ ਬਜਟ ਦੇ ਵਿੱਚ ਪਬਲਿਕ ਸਰਵਿਸ ਵਰਕਫੋਰਸ ਦੇ ਵਿੱਚ ਅਗਲੇ 3 ਸਾਲਾਂ ਦੌਰਾਨ 10% ਦੀ ਕਟੌਤੀ ਕਰਨ ਦੀ ਵੀ ਸਰਕਾਰ ਤਿਆਰੀ ਦੇ ਵਿੱਚ ਹੈ। 2029-30 ਤੱਕ 40,000 ਜੌਬਸ ਫੈਡਰਲ EMPLOYEES ਦੀਆਂ ਖਤਮ ਹੋਣਗੀਆਂ। 2028-29 ਤੱਕ ਪਬਲਿਕ ਸੈਕਟਰ ਵਰਕਰਸ ਦੀ ਗਿਣਤੀ 3,30,000 ਕੀਤੀ ਜਾਏਗੀ, ਜੋ ਕਿ 2023-24 ਦੌਰਾਨ 3,68,000 ਸੀ ਅਤੇ ਅਗਲੇ 5 ਸਾਲਾਂ ਦੇ ਵਿੱਚ 280 ਬਿਲੀਅਨ ਡਾਲਰ ਸਰਕਾਰ ਇਨਫਰਾਸਟ੍ਰਕਚਰ, ਡਿਫੈਂਸ, ਸਿਕਿਉਰਿਟੀ ਅਤੇ ਹਾਊਸਿੰਗ ਉੱਪਰ ਖਰਚਣ ਦਾ ਪਲਾਨ ਬਣਾ ਰਹੀ ਹੈ। ਅਗਲੇ 5 ਸਾਲਾਂ ਦੇ ਵਿੱਚ 81.8 ਬਿਲੀਅਨ ਡਾਲਰ ਡਿਫੈਂਸ ਉੱਪਰ ਖਰਚੇ ਜਾਣਗੇ, ਤਾਂ ਜੋ ਨਾਟੋ ਦੇ ਟਾਰਗੇਟ ਨੂੰ ਪੂਰਾ ਕੀਤਾ ਜਾ ਸਕੇ, ਕਿਉਂਕਿ ਨਾਟੋ ਦੇ ਵਿੱਚ 5% ਸਪੈਂਡਿੰਗ ਦੀ ਸ਼ਰਤ ਹੈ, ਜਿਸ ਨੂੰ ਕਿ ਕੈਨੇਡਾ ਪੂਰਾ ਕਰਨਾ ਚਾਹੁੰਦਾ ਹੈ ਅਤੇ ਇਸ ਸਾਲ ਦੇ ਵਿੱਚ GDP ਦਾ 2% ਡਿਫੈਂਸ ਦੇ ਉੱਪਰ ਖਰਚਣ ਦੀ ਯੋਜਨਾ ਹੈ। ਪਬਲਿਕ ਸੈਕਟਰ ਦੇ ਵਿੱਚ ਜੇਕਰ ਇੰਪਲਾਈਜ਼ ਕੱਟ ਦੀ ਗੱਲ ਆਉਂਦੀ ਹੈ, ਤਾਂ ਫੈਡਰਲ ਯੂਨੀਅਨਸ ਇਸ ਮਾਮਲੇ ਨੂੰ ਲੈ ਕੇ ਵਿਰੋਧ ਕਰ ਸਕਦੀਆਂ ਨੇ। ਵੈਨਕੂਵਰ ਇਲਾਕੇ ਦੇ ਵਿੱਚ ਘਰਾਂ ਦੀ ਸੇਲ ਪਿਛਲੇ ਅਕਤੂਬਰ ਦੇ ਮੁਕਾਬਲੇ 14.3% ਘਟੀ ਹੈ ਅਤੇ ਬੈਂਚਮਾਰਕ ਪ੍ਰਾਈਸ ਵਿੱਚ 3.4% ਦੀ ਗਿਰਾਵਟ ਆਈ ਹੈ। Greater Vancouver Real Estate Board ਮੁਤਾਬਕ ਅਕਤੂਬਰ ਦੇ ਵਿੱਚ 2255 ਘਰ ਵਿਕੇ ਨੇ ਅਤੇ ਪਿਛਲੇ 10 ਸਾਲ ਦੀ ਸੀਜ਼ਨਲ ਐਵਰੇਜ ਨਾਲੋਂ ਇਹ 16.3% ਘੱਟ ਹੈ। ਲਿਸਟਿੰਗ ਦੇ ਵਿੱਚ 13.2% ਦਾ ਵਾਧਾ ਹੋਇਆ ਹੈ। ਕੁੱਲ ਲਿਸਟਿੰਗਸ ਦੀ ਗਿਣਤੀ 16,393 ਹੋ ਗਈ ਹੈ। ਡਿਟੈਚਡ ਘਰਾਂ ਦਾ ਬੈਂਚਮਾਰਕ ਪ੍ਰਾਈਸ 19,16,000 ਹੈ, ਜੋ ਕਿ ਇਸ ਸਾਲ ਦੀ ਸ਼ੁਰੂਆਤ ਤੋਂ 4.3% ਘੱਟ ਹੈ ਅਤੇ ਕੌਂਡੋ ਦਾ ਬੈਂਚਮਾਰਕ ਪ੍ਰਾਈਸ 5.1% ਘਟਿਆ। ਜੇਕਰ Fraser Valley Real Estate Board ਦੀ ਗੱਲ ਕੀਤੀ ਜਾਵੇ, ਤਾਂ ਇਸ ਸਮੇਂ 10,121 ਐਕਟਿਵ ਲਿਸਟਿੰਗਸ ਨੇ, ਜੋ ਕਿ ਸਤੰਬਰ ਨਾਲੋਂ 4% ਘੱਟ ਨੇ, ਪਰ ਪਿਛਲੇ ਸਾਲਾਂ ਦੀ ਐਵਰੇਜ ਦੇ ਹਿਸਾਬ ਦੇ ਨਾਲ 15% ਜ਼ਿਆਦਾ ਨੇ। ਅਕਤੂਬਰ ਦੇ ਵਿੱਚ ਫਰੇਜ਼ਰ ਵੈਲੀ 'ਚ ਡਿਟੈਚਡ ਹੋਮ 42 ਦਿਨਾਂ ਦੇ ਵਿੱਚ ਅਤੇ ਟਾਊਨ ਹਾਊਸ 37 ਦਿਨਾਂ ਦੇ ਵਿੱਚ ਵਿਕ ਰਿਹਾ ਹੈ, ਜਿੱਥੇ ਸਿੰਗਲ ਫੈਮਿਲੀ ਡਿਟੈਚਡ ਹੋਮ ਦਾ ਬੈਂਚਮਾਰਕ ਪ੍ਰਾਈਸ $14,11,900 ਹੈ, ਜੋ ਕਿ ਅਕਤੂਬਰ 2024 ਦੇ ਮੁਕਾਬਲੇ 5.1% ਘੱਟ ਹੈ। ਟਾਊਨ ਹਾਊਸ ਦਾ ਬੈਂਚਮਾਰਕ ਪ੍ਰਾਈਸ $7,86,000 ਹੈ, ਜੋ ਕਿ ਅਕਤੂਬਰ 2024 ਦੇ ਮੁਕਾਬਲੇ 5.6% ਘੱਟ ਹੈ। ਕੌਂਡੋ ਅਪਾਰਟਮੈਂਟਸ ਦਾ ਬੈਂਚਮਾਰਕ ਪ੍ਰਾਈਸ $5,06,000 ਹੈ, ਜੋ ਕਿ ਅਕਤੂਬਰ 2024 ਦੇ ਮੁਕਾਬਲੇ 6.8% ਘੱਟ ਹੈ, ਕਿਉਂਕਿ ਫਰੇਜ਼ਰ ਵੈਲੀ ਅਤੇ ਮੈਟਰੋ ਵੈਨਕੂਵਰ ਰੀਜਨ ਦੇ ਵਿੱਚ ਕੌਂਡੋ ਦੀਆਂ ਸੇਲਜ਼ ਦੇ ਵਿੱਚ ਵੱਡੀ ਗਿਰਾਵਟ ਆਈ ਹੈ, ਜਿਸ ਦੇ ਨਾਲ ਪ੍ਰਾਈਸ ਕਰੈਕਸ਼ਨ ਕਾਫੀ ਹੋਈ ਹੈ। ਇਸ ਸਮੇਂ ਮੌਸਮ ਬਦਲ ਰਿਹਾ ਤੇ ਠੰਡ ਦੇ ਵਿੱਚ ਇਹ ਚਰਚਾਵਾਂ ਚੱਲਦੀਆਂ ਨੇ ਕਿ ਹਾਰਟ ਅਟੈਕ ਜਾਂ ਦਿਲ ਦੇ ਨਾਲ ਸੰਬੰਧਿਤ ਜ਼ਿਆਦਾ ਸਮੱਸਿਆਵਾਂ ਸਾਹਮਣੇ ਆਉਂਦੀਆਂ ਨੇ। ਇਸ ਦਾ ਪੂਰਾ ਕਾਰਨ ਕੀ ਹੈ ਜਾਂ ਇਹ ਹਕੀਕਤ ਹੈ ਜਾਂ ਨਹੀਂ, ਇਸ ਬਾਰੇ channel ਪੰਜਾਬੀ ਵੱਲੋਂ ਡਾਕਟਰ ਪ੍ਰਗਟ ਸਿੰਘ ਭੁਰਜੀ ਹੋਰਾਂ ਦੇ ਨਾਲ ਗੱਲਬਾਤ ਕੀਤੀ ਗਈ।
ਨਵੰਬਰ ਦਾ ਮਹੀਨਾ ਸ਼ੁਰੂ ਹੋ ਚੁੱਕਿਆ, ਕੈਨੇਡਾ ਦੇ ਵਿੱਚ ਸਰਦੀਆਂ ਸ਼ੁਰੂ ਹੋ ਚੁੱਕੀਆਂ, ਕਈ ਥਾਵਾਂ ਦੇ ਉੱਤੇ ਬਹੁਤ ਅੱਤ ਦੀ ਠੰਡ ਪੈਂਦੀ ਆ ਤੇ ਠੰਡ ਦੇ ਵਿੱਚ ਆਮ ਤੌਰ ਤੇ ਕਹਿੰਦੇ ਕਿ ਹਾਰਟ ਅਟੈਕ ਜ਼ਿਆਦਾ ਹੁੰਦੇ ਆ, ਜਾਂ ਕੀ ਠੰਡ ਦੇ ਵਿੱਚ ਹਾਰਟ ਅਟੈਕ ਦੇ ਕੋਈ ਇਹਦਾ ਆਪਸ ਦੇ ਵਿੱਚ ਸੰਬੰਧ ਹੈਗਾ? ਡਾਕਟਰ ਪ੍ਰਗਟ ਸਿੰਘ ਭੁਰਜੀ ਸਾਡੇ ਨਾਲ ਨੇ, ਉਹਨਾਂ ਕੋਲੋਂ ਆਪਾਂ ਜਾਣਦੇ ਹਾਂ। ਡਾਕਟਰ ਸਾਹਿਬ, ਠੰਡ ਦਾ ਹਾਰਟ ਅਟੈਕ ਨਾਲ ਕੀ ਸੰਬੰਧ ਹੈ ਜੀ?
ਸਿੱਧਮ ਸਿੱਧਾ ਸੰਬੰਧ ਹੈਗਾ ਔਰ ਸਾਡਾ ਰਿਸਰਚ ਪਿਛਲੇ 5 ਦਹਾਕਿਆਂ ਤੋਂ ਸ਼ੋਅ ਕਰ ਰਿਹਾ ਵੀ ਜਦੋਂ ਜਦੋਂ ਮੌਸਮ ਟੈਂਪਰੇਚਰ ਡ੍ਰੌਪ ਹੋਊਗਾ, ਸਿਆਲ ਹੋਣਗੇ, ਤਾਂ ਹਾਰਟ ਅਟੈਕ ਦੀ ਦਰ ਵੱਧਦੀ ਆ। ਹੁਣ ਮੈਂ ਡਰਾਉਣਾ ਨਹੀਂ ਮੰਗਦਾ। ਦੇਖੋ, ਜਿਹੜਾ ਦਸੰਬਰ 25 ਤਰੀਕ ਆ, ਇਸ ਨਾਰਥ ਅਮਰੀਕਾ ਦਾ ਸਭ ਤੋਂ ਮਨਾਉਣ ਵਾਲਾ ਦਿਵਸ ਉਹੀ ਹੈ ਜਿਹਨੂੰ ਆਪਾਂ ਕ੍ਰਿਸਮਸ ਕਹਿੰਦੇ ਆ, ਔਰ ਸਭ ਤੋਂ ਜ਼ਿਆਦਾ ਹਾਰਟ ਅਟੈਕ ਕ੍ਰਿਸਮਸ ਵਾਲੇ ਦਿਨ ਹੁੰਦੇ ਆ।
ਜੀ। ਅੱਛਾ ਜੀ।
ਉਸ ਤੋਂ ਬਾਅਦ 26 ਤਰੀਕ ਨੂੰ ਦਸੰਬਰ, ਜਦੋਂ ਬਾਕਸਿੰਗ ਡੇ ਦੀ ਸਟ੍ਰੈਸ ਪਈ ਹੁੰਦੀ ਹੈ ਵੀ ਜਾ ਕੇ 50% ਸਮਾਨ ਲੁੱਟਣਾ, ਔਰ ਫਿਰ 1 ਜਨਵਰੀ ਨੂੰ, ਕਿਉਂਕਿ 31 ਦਸੰਬਰ ਨੂੰ ਤੁਸੀਂ ਪਾਰਟੀਆਂ ਪੂਟੀਆਂ ਕਰ ਲਈਆਂ ਇੱਕ। ਸੋ ਇਹ ਤਿੰਨ ਜਿਹੜੇ ਨੰਬਰ ਹੈਗੇ, ਦਸੰਬਰ 25, ਦਸੰਬਰ 26 ਤੇ 1 ਜਨਵਰੀ, ਇਹਦੇ 'ਚ ਅਸੀਂ ਦੇਖਦੇ ਹਾਂ ਹਾਰਟ ਅਟੈਕ ਦੀ ਦਰ ਵੱਧਦੀ ਆ। ਸੋ ਰਿਸਰਚਰਸ ਨੇ ਕੈਨੇਡਾ, ਅਮਰੀਕਾ, ਸਾਰੀ ਜਗ੍ਹਾ, ਹੰਗਰੀ, ਜਿੱਥੇ ਵੀ, ਰਸ਼ੀਆ, ਜਿੱਥੇ ਵੀ ਬਰਫ਼ਬਾਰੀ ਹੁੰਦੀ ਆ, ਟੈਂਪਰੇਚਰ ਡ੍ਰੌਪ ਹੁੰਦਾ, ਉਹਨਾਂ ਨੇ ਦੇਖਿਆ ਵੀ ਕਾਰਨ ਕੀ ਆ। ਕਾਰਨ ਪਹਿਲਾਂ ਤੇ ਹੈਗਾ ਵੀ ਜਦੋਂ ਟੈਂਪਰੇਚਰ ਡ੍ਰੌਪ ਹੁੰਦਾ, ਸਾਡੀ ਜਿਹੜੀ ਖੂਨ ਦੀ ਨਸਾਂ ਆ ਉਹ ਟਾਈਟ ਹੋਣੀਆਂ ਸ਼ੁਰੂ ਹੋ ਜਾਂਦੀਆਂ ਵੀ ਅੰਦਰ ਸੇਕ ਜਿਹੜਾ ਹੈਗਾ ਉਹ ਕੰਜ਼ਰਵ ਕਰੇ ਜਾਂ ਪ੍ਰੀਜ਼ਰਵ ਕਰੇ। ਉਹ ਜਦੋਂ ਨਸਾਂ ਟਾਈਟ ਹੋਈਆਂ, ਮਾੜਾ ਜਿਹਾ ਬਲੱਡ ਪ੍ਰੈਸ਼ਰ ਕਿਸੇ ਨੂੰ ਹੈਗਾ ਹੋਰ ਵੱਧ ਗਿਆ, ਜਿਹਦਾ ਪਹਿਲੋਂ ਵਧਿਆ ਉਹਦਾ ਹੋਰ ਵੱਧ ਗਿਆ, ਤੇ ਹਾਰਟ ਦੇ ਉੱਤੇ ਲੋਡ ਪੈਂਦਾ।
ਅੱਛਾ ਜੀ।
ਜਿੰਨੀ ਤੁਹਾਡੀ ਜਿਹੜੀ ਬਲੱਡ ਵੈਸਲ ਟਾਈਟ ਆ, ਹਾਰਟ ਨੂੰ ਉਨਾ ਹੀ ਜ਼ਿਆਦਾ ਕੰਮ ਕਰਨਾ ਪੈਣਾ ਵੀ ਉਹਦੇ ਵਿੱਚ ਬਲੱਡ ਪੰਪ ਕਰਨ ਵਾਸਤੇ। ਹਾਰਟ ਨੇ ਤਾਂ ਆਪਣਾ ਕੰਮ ਕਰੀ ਜਾਣਾ, ਤੇ ਉਹਦਾ ਰੈਜ਼ਿਸਟੈਂਸ ਵੱਧ ਗਿਆ ਕਿਉਂਕਿ ਬਲੱਡ ਪ੍ਰੈਸ਼ਰ ਜਿਹੜਾ ਵਧਿਆ, ਉਹ ਇੱਕ ਮੇਨ ਕਾਰਨ ਹੈਗਾ। ਦੂਜਾ ਹੁੰਦਾ, ਜਿੱਦਾਂ ਮੈਂ ਦੱਸਿਆ ਵੀ ਹੌਲੀਡੇ ਦੀ ਖੁਸ਼ੀ ਵੀ ਹੁੰਦੀ ਆ ਤੇ ਸਟ੍ਰੈਸ ਵੀ ਹੁੰਦਾ। ਸਟ੍ਰੈਸ ਇਹ ਹੁੰਦਾ ਵੀ ਬਹੁਤ ਸਾਰਾ ਲੋਕੀ ਕ੍ਰੈਡਿਟ ਕਾਰਡ 'ਚ ਚੱਕ ਲੈਂਦੇ ਸਮਾਨ, ਵੀ ਇਹ ਵੀ ਤੋਹਫਾ ਦੇਣਾ, ਇਹ ਵੀ ਫੰਕਸ਼ਨ ਕਰਨਾ, ਇਹ ਵੀ ਪਾਰਟੀ ਕਰਨੀ ਆ। ਸੋ ਉਹ ਮਾਨਸਿਕਤਾ ਦੇ ਉੱਤੇ ਅਸਰ ਪੈਂਦਾ। ਤੁਹਾਡੀ ਰੋਜ਼ਚਰਿਆ ਦੀ ਜਿਹੜੀ ਰੂਟੀਨ ਆ ਉਹ ਖਰਾਬ ਹੋ ਗਈ, ਤੁਹਾਨੂੰ ਨੀਂਦ ਠੀਕ ਨਹੀਂ ਮਿਲ ਰਹੀ, ਕਦੀ ਕਦੀ ਸਿਗਰਟ ਜ਼ਿਆਦਾ ਪੀ ਲਿੱਤੀ, ਸ਼ਰਾਬ ਜ਼ਿਆਦਾ ਸੇਵਨ ਕਰ ਲਿਆ, ਉਹਦਾ ਵੀ ਬੁਰਾ ਬੁਰਾ ਅਸਰ ਹੈ, ਕਿਉਂਕਿ ਤੰਬਾਕੂ ਤਾਂ ਉੱਦਾਂ ਹੀ ਜਿਹੜਾ ਹੈਗਾ ਖੂਨ ਦੀ ਨਸਾਂ ਨੂੰ ਟਾਈਟ ਕਰਦਾ। ਦੂਜਾ ਕੌਫੀ ਕੂਫੀ ਜ਼ਿਆਦਾ ਕਰ ਲਿੱਤੀ, ਉਹ ਕੈਫੀਨ ਦੇ ਨਾਲ ਦਿਲ ਦੀ ਧੜਕਣ ਵੱਧ ਗਈ ਹੋਰ। ਸੋ ਇਹ ਕੁਛ ਮਤਲਬ ਹੌਲੀਡੇਜ਼ ਦੇ ਟਾਈਮ ਜ਼ਿਆਦਾ ਸੇਵਨ ਹੁੰਦਾ। ਤੀਜੀ ਗੱਲ ਇਹ ਦੇਖੀ ਆ ਵੀ ਜਿਹੜੇ 45 ਤੋਂ ਜ਼ਿਆਦਾ ਲੋਕ ਆ, ਜਿਨ੍ਹਾਂ 'ਚ ਵਿੰਟਰ 'ਚ ਹਾਰਟ ਅਟੈਕ ਜ਼ਿਆਦਾ ਅਸੀਂ ਦੇਖਦੇ ਆ, ਉਹ ਜਦੋਂ ਸਨੋ ਪੈ ਗਈ, ਹੁਣ ਦੇਖੋ ਕੋਕਿਲਾ ਹਾਈਵੇ ਟਰੱਕ ਫਸੇ ਹੋਏ ਆ ਨਾ, ਸਨੋ ਪਈ ਆ, ਤੇ ਜਦੋਂ ਸਨੋ ਪੈ ਗਈ ਤੇ ਉਹ ਦੇਖਦੇ ਆ ਵੱਡੇ ਵੱਡੇ ਸੁੱਖ ਨਾਲ 7-8 ਹਜ਼ਾਰ ਸਕੁਅਰ ਫੀਟ ਲਾਟ ਹੈਗੇ ਆ, ਤੇ ਡਰਾਈਵੇ ਤੋਂ ਗੱਡੀ ਕਿੱਦਾਂ ਕੱਢਣੀ, ਵੀ ਆਪਾਂ ਸ਼ਵਲਿੰਗ ਕਰੀਏ।
ਜੀ ਜੀ ਹਾਂਜੀ।
ਉਹ ਫਿਰ ਕਾਹਲੀ ਕਾਹਲੀ 'ਚ ਜਦੋਂ ਸ਼ਵਲਿੰਗ ਕਰਦੇ ਆ, ਬਾਹਰ ਟੈਂਪਰੇਚਰ ਡ੍ਰੌਪ ਆ, ਬਲੱਡ ਪ੍ਰੈਸ਼ਰ ਬਾਰਡਰ ਲਾਈਨ ਵਧਿਆ ਹੋਇਆ, ਖਾਧੀ ਪੀਤੀ ਠੀਕ ਨਹੀਂ ਆ, ਉੱਤੋਂ ਫਿਰ ਲੋਡ ਪੈ ਗਿਆ ਹਾਰਟ 'ਚ ਹੋਰ ਫਿਜ਼ੀਕਲ ਐਕਸਰਸਾਈਜ਼ ਦਾ, ਉਹਦੇ ਨਾਲ ਵੀ ਟ੍ਰਿਗਰ ਹੁੰਦਾ। ਫਿਰ ਉਹਨਾਂ ਨੇ ਦੇਖਿਆ ਵੀ ਜਿਹੜਾ ਨਾ ਵਾਇਰਸ ਹੈਗਾ, ਭਾਵੇਂ ਉਹ ਪਹਿਲਾਂ ਫਲੂ ਦਾ ਹੁੰਦਾ ਸੀ, ਕੋਵਿਡ ਤਾਂ ਚਲੋ 5 ਸਾਲ ਪਹਿਲਾਂ ਸਾਨੂੰ ਪਤਾ ਲੱਗਾ ਤੇ ਜ਼ਿਆਦਾ ਰਿਸਰਚ ਫਲੂ ਤੇ ਹੈਗੀ, ਲੇਕਿਨ ਉਹ ਕੋਈ ਵੀ ਰੈਸਪੀਰੇਟਰੀ ਵਾਇਰਸ ਤੇ ਆ ਸਕਦੀ ਆ। ਉਹਦੇ ਨਾਲ ਵੀ ਤੁਹਾਡੇ ਜਦੋਂ ਲੰਗਸ ਦੇ ਵਿੱਚ ਇਨਫੈਕਸ਼ਨ ਹੁੰਦਾ, ਤੁਹਾਡੀ ਬਾਡੀ ਦੇ ਵਿੱਚ ਸਾਰਾ ਮਤਲਬ ਇਨਫੈਕਸ਼ਨ ਚੱਲ ਰਿਹਾ, ਉਹ ਹਾਰਟ ਨੂੰ ਟਿਪ ਆਫ ਕਰ ਸਕਦਾ। ਸੋ ਫਲੂ ਦਾ ਜਿਹੜਾ ਹੈਗਾ, ਅਗਰ ਤੁਸੀਂ ਦੇਖੋ ਨਾ ਜਸਕਰਨ ਜੀ, ਜਿਹੜੇ 10 ਪੈਮਾਨੇ ਆ ਵੀ ਤੁਹਾਡੀ ਉਮਰ ਸੁਖਦ ਔਰ ਲੰਬੀ 100 ਸਾਲ ਤੋਂ ਕਿੱਦਾਂ ਰਹੇਗੀ, ਉਹਦੇ 'ਚ ਮੋਟਾਪਾ, ਡਾਇਬਟੀਜ਼, ਬਲੱਡ ਪ੍ਰੈਸ਼ਰ 8ਵੇਂ, 9ਵੇਂ, 10ਵੇਂ ਥਾਂ 'ਤੇ ਤੇ ਚੌਥੇ ਸਥਾਨ 'ਤੇ ਹੈਗਾ ਫਲੂ ਸ਼ਾਟ, ਵੀ ਅਗਰ ਤੁਸੀਂ ਫਲੂ ਸ਼ਾਟ ਲਾਇਆ ਤਾਂ ਬਚ ਜਾਓਗੇ, ਵੀ ਤੁਹਾਡੀ ਉਮਰ ਵੱਧ ਸਕਦੀ ਹੈ। ਸੋ ਫਲੂ ਦਾ ਟੀਕਾ, ਕੋਵਿਡ ਦਾ ਟੀਕਾ ਸਰਕਾਰ ਤੁਹਾਨੂੰ ਫ੍ਰੀ ਦੇ ਰਹੀ ਹੈ, 6 ਮਹੀਨੇ ਤੋਂ ਉੱਤੇ ਕੋਈ ਵੀ ਵਿਅਕਤੀ ਲਾ ਸਕਦਾ। ਖਾਸ ਕਰਕੇ ਆਪਾਂ ਉਹਨਾਂ ਨੂੰ ਕਹਿੰਦੇ ਆ ਵੀ ਜਿਹੜੇ 60 65 ਸਾਲ ਤੋਂ ਉੱਤੇ ਆ, ਘਰ 'ਚ ਰਹਿੰਦੇ ਆ, ਸੈਡੈਂਟਰੀ ਲਾਈਫ ਸਟਾਈਲ ਹੈਗੀ ਹੈ, ਇਮਿਊਨ ਸਿਸਟਮ ਕਮਜ਼ੋਰ ਹੈ, ਮਲਟੀਪਲ ਹੈਲਥ ਪ੍ਰੋਬਲਮ ਹੈ, ਐਜ਼ਮਾ ਹੈਗਾ, ਲੰਗਸ ਪ੍ਰੋਬਲਮ ਹੈ, ਹਾਰਟ ਡਿਜ਼ੀਜ਼ ਹੈ, ਕਿਡਨੀ ਡਿਜ਼ੀਜ਼ ਹੈਗੀ, ਮੋਟਾਪਾ ਹੈ ਜਾਂ ਕਿਸੇ ਨੂੰ ਡਿਮੈਂਸ਼ੀਆ, ਅਲਜ਼ਾਈਮਰ। ਹੁਣ ਚੌਥੀ ਗੱਲ ਹੋ ਗਈ ਵੀ ਜਦੋਂ ਸਮਰ ਹੁੰਦਾ, ਜਿੱਦਾਂ ਸੂਰਜ ਦੀ ਟਿੱਕੀ ਚਮਕਦੀ ਆ ਤੇ ਸਾਡਾ ਜੀ ਕਰਦਾ ਘਰੋਂ ਬਾਹਰ ਜਾਈਏ, ਸੈਰ ਤੇ ਜਾਈਏ, ਬੀਚ ਤੇ ਚਲੇ ਜਾਈਏ, ਪਾਰਕ 'ਚ ਚਲੇ ਜਾਈਏ।
ਜੀ।
ਤਾਂ ਵਿੰਟਰ 'ਚ ਕੀ ਆ, ਬੰਦਾ ਟਰੈਪ ਹੋ ਜਾਂਦਾ, ਗਤੀਵਿਧੀ ਉਹਦੀ ਘੱਟ ਜਾਂਦੀ ਹੈ, ਫਿਜ਼ੀਕਲ ਐਕਸਰਸਾਈਜ਼ ਘੱਟ ਜਾਂਦੀ, ਐਗਜ਼ਰਸ਼ਨ ਉਹਦਾ ਘੱਟ ਜਾਂਦਾ, ਸੋ ਉਹਦਾ ਰਿਜ਼ਰਵ ਜਿਹੜਾ ਹੈਗਾ ਉਹ ਲੋ ਹੋ ਜਾਂਦਾ। ਸੋ ਇਹ ਕੁਛ ਇੱਕ ਫੈਕਟਰਸ ਹੈਗੇ ਆ ਜਿਹਦੇ ਕਰਕੇ ਸਿਆਲਾਂ 'ਚ ਹਾਰਟ ਅਟੈਕ ਜਿਹੜਾ ਹੈਗਾ ਉਹ ਹਮੇਸ਼ਾ ਵੱਧਦਾ। ਜਦੋਂ ਆਪਾਂ ਇਹਨੂੰ ਲੈਬ ਦੇ ਵਿੱਚ ਦੇਖੀਏ ਸੂਖਸ਼ਮ ਰੂਪ 'ਚ, ਤਾਂ ਕੋਲੇਸਟ੍ਰੋਲ ਜਿਹੜਾ ਹੈਗਾ ਕਿਸੇ ਦਾ ਅਗਰ ਥੋੜ੍ਹਾ ਜਿਹਾ ਵਧਿਆ ਤੇ ਸਿਆਲਾਂ 'ਚ ਹੋਰ ਵਧੂਗਾ, ਕਿਉਂਕਿ ਖੂਨ ਸੰਘਣਾ ਹੁੰਦਾ, ਕੋਲੇਸਟ੍ਰੋਲ ਹੋਰ ਕਨਸੈਂਟਰੇਟ ਹੁੰਦਾ। ਔਰ ਸਾਡੇ ਜਿਹੜੇ ਛੋਟੀਆਂ ਬਲੱਡ ਵੈਸਲ ਹੈ ਕੋਰੋਨਰੀਜ਼, ਜਿਹੜੇ ਹਾਰਟ ਨੂੰ ਫੀਡ ਕਰਦੀਆਂ, ਉਹਨਾਂ ਦੇ ਅੰਦਰ ਐਂਡੋਥੀਲੀਅਮ ਹੈ, ਉਹਨਾਂ ਨੂੰ ਡੈਮੇਜ ਕਰਦਾ, ਇਨਫਲੇਮ ਕਰਦਾ ਹਾਈ ਕੋਲੇਸਟ੍ਰੋਲ, ਉਹ ਵੀ ਸਿਆਲਾਂ 'ਚ ਜ਼ਿਆਦਾ। ਦੂਜਾ 'ਚ ਜਿਹੜੇ ਸਾਡੇ ਹਾਰਮੋਨਸ ਹੈਗੇ, ਜਿਹੜੇ ਸਾਡੀ ਕਿਡਨੀਜ਼ ਤੋਂ ਬਣ ਰਹੇ ਆ, ਐਡਰੀਨਲਿਨ, ਨੋਰ ਐਡਰੀਨਲਿਨ, ਉਹਦੀ ਮਾਤਰਾ ਵੱਧ ਗਈ। ਨੀਂਦ ਠੀਕ ਨਹੀਂ ਹੈਗਾ, ਸਟ੍ਰੈਸ ਹਾਰਮੋਨ ਦੀ ਮਾਤਰਾ ਵੱਧ ਗਈ। ਸੋ ਇਹ ਲੈਬ ਦੇ ਵਿੱਚ ਵੀ ਸਾਨੂੰ ਇਹ ਨਜ਼ਰ ਆਉਂਦਾ ਵੀ ਇਹ ਫਾਈਂਡਿੰਗਸ ਆ ਰਹੀਆਂ। ਸੋ ਪ੍ਰੋਟੈਕਸ਼ਨ ਦੇ ਤੌਰ ਤੇ ਬੰਦਾ ਕੀ ਕਰੇ? ਪਹਿਲੀ ਗੱਲ ਤਾਂ ਪੂਰਾ ਪੂਰਾ ਮਤਲਬ 12 ਮਹੀਨੇ ਆਪਣੇ ਆਪ ਨੂੰ ਫਿਜ਼ੀਕਲ ਐਕਟੀਵਿਟੀ ਤੇ ਰੱਖੋ।
ਜੀ।
ਅਗਰ ਸਿਆਲ 'ਚ ਬਹੁਤ ਜ਼ਿਆਦਾ ਬਾਹਰ ਟੈਂਪਰੇਚਰ ਲੋ ਹੈਗਾ, ਤੁਸੀਂ ਜਿਮ ਜਾ ਸਕਦੇ ਆ ਜਾਂ ਘਰ ਤੁਹਾਡੇ ਪੌੜੀਆਂ ਉੱਪਰ ਥੱਲੇ ਕਰ ਸਕਦੇ ਆ, ਤੇ ਮਤਲਬ ਤੁਸੀਂ ਘਰੇ ਵੀ ਮਤਲਬ ਗਤੀਵਿਧੀ ਰੱਖ ਸਕਦੇ ਹੋ। ਦੂਜਾ, ਬਾਹਰ ਜਾਣਾ ਤੇ ਆਪਣੇ ਆਪ ਨੂੰ ਮਲਟੀਪਲ ਲੇਅਰਸ 'ਚ ਕਰੋ ਤਾਂ ਕਿ ਗਰਮਾਇਸ਼ ਰਵੇ।
ਜੀ।
ਅਗਰ ਠੰਡ ਹੈਗਾ ਤੇ ਤੁਹਾਡੇ ਬਲੱਡ ਵੈਸਲ ਨੇ ਹੋਰ ਟਾਈਟ ਹੋ ਜਾਣਾ, ਉਹ ਰਿਸਪੌਂਸ ਹੈਗਾ ਸਾਡਾ। ਸੋ ਅਗਰ ਤੁਸੀਂ ਵਾਰਮ ਹੈਗੇ ਤਾਂ ਬਲੱਡ ਵੈਸਲ ਖੁੱਲੀਆਂ ਰਹਿਣਗੀਆਂ। ਤੀਜਾ, ਤੰਬਾਕੂ ਦਾ ਸੇਵਨ ਤਾਂ ਛੱਡ ਦਿਓ। ਹੁਣ ਸ਼ਰਾਬ ਦਾ ਵੀ ਮੈਂ ਕਹੂੰਗਾ ਛੱਡ ਦਿਓ, ਲੇਕਿਨ ਲੋਕਾਂ ਨੇ ਮੰਨਣਾ ਨਹੀਂ ਹੈਗਾ।
ਜੀ।
ਸੋ ਜਿਹੜੇ ਪੀਂਦੇ ਉਹ ਘਟਾ ਲਓ ਭਾਈ, ਥੋੜ੍ਹਾ ਜਿਹਾ ਕਰ ਲਓ, ਹੈ ਨਾ, ਵੀ ਤੁਸੀਂ ਅਗਰ 2-3 ਪੈਗ ਲਾਉਣੇ ਤੇ ਅੱਧਾ ਕਰ ਲਓ, ਵੀ ਤੁਸੀਂ ਹਟਣਾ ਤੇ ਹੈ ਨਹੀਂ, ਪਾਰਟੀਆਂ ਸ਼ਾਰਟੀਆਂ ਤੇ ਕਰਨੀਆਂ, ਹੈ ਨਾ।
ਜੀ। ਜੀ।
ਸੋ ਉਹ ਸ਼ਰਾਬ ਦਾ ਵੀ ਸੇਵਨ ਕਰੋ। ਉਹ ਸਟ੍ਰੈਸ ਨੂੰ ਮੈਨੇਜ ਕਰਨ ਵਾਸਤੇ ਦੇਖੋ, ਸਭ ਤੋਂ ਵੱਡਾ ਤੋਹਫਾ ਹੁੰਦਾ ਇੱਕ ਦੂਜੇ ਨਾਲ ਜਾ ਕੇ ਮਿਲਣਾ ਜੁਲਣਾ, ਹਾਲ ਚਾਲ ਪੁੱਛਣਾ।
ਕੈਨੇਡਾ ਦੇ ਵਿੱਚ ਗਰੋਸਰੀ ਪ੍ਰਾਈਜ਼ ਇਸ ਸਮੇਂ ਵੱਡਾ ਮੁੱਦਾ ਬਣੇ ਹੋਏ ਨੇ। ਜੇਕਰ ਇਸ ਸਮੇਂ ਗਰੋਸਰੀ ਦੇ ਵਧੇ ਹੋਏ ਪ੍ਰਾਈਜ਼ ਕਾਰਨ ਤੁਸੀਂ ਖਾਣ ਪੀਣ ਦੀਆਂ ਆਦਤਾਂ ਬਦਲ ਰਹੇ ਹੋ, ਤਾਂ ਤੁਸੀਂ ਇਕੱਲੇ ਨਹੀਂ ਹੋ। ਸਟੈਟਿਸਟਿਕ ਕੈਨੇਡਾ ਅਨੁਸਾਰ ਪਿਛਲੇ ਸਾਲ ਸਤੰਬਰ ਦੇ ਮੁਕਾਬਲੇ ਕੈਨੇਡੀਅਨਾਂ ਨੂੰ ਇਸ ਸਾਲ 4% ਜ਼ਿਆਦਾ ਪੇ ਕਰਨਾ ਪਿਆ, ਜਿਸ ਵਿੱਚ ਸਭ ਤੋਂ ਜ਼ਿਆਦਾ ਯੋਗਦਾਨ ਕਾਫੀ, ਬੀਫ ਅਤੇ ਕਨਫੈਕਸ਼ਨਰੀ ਨੇ ਪਾਇਆ ਹੈਗਾ। ਪਿਛਲੇ ਸਾਲ ਦੇ ਮੁਕਾਬਲੇ ਕਾਫੀ ਦਾ ਪ੍ਰਾਈਜ਼ 28.6% ਵਧਿਆ। ਪਿਛਲੇ ਸਾਲ ਸਤੰਬਰ ਦੇ ਮੁਕਾਬਲੇ ਰੋਸਟਡ ਅਤੇ ਗਰਾਊਂਡਡ ਕਾਫੀ ਦਾ ਪ੍ਰਾਈਸ 41% ਵਧਿਆ, ਕਿਉਂਕਿ ਬ੍ਰਾਜ਼ੀਲ ਦੇ ਸਮਾਨ ਉੱਪਰ ਅਮਰੀਕੀ ਟੈਰਿਫਸ ਨੇ ਇਸ ਦਾ ਪ੍ਰਾਈਸ ਵਧਾਇਆ। ਬੀਫ ਦੀ ਕੀਮਤ ਪਿਛਲੇ ਸਾਲ ਦੀ ਤੁਲਨਾ ਦੇ ਵਿੱਚ 14% ਵਧੀ ਹੈ ਤੇ ਹਰ ਪ੍ਰਕਾਰ ਦੀ ਬੀਫ ਦੇ ਪ੍ਰਾਈਸ ਦੇ ਵਿੱਚ ਡਬਲ ਨੰਬਰਸ ਦੇ ਵਿੱਚ ਵਾਧਾ ਹੋਇਆ। ਬੇਕਨ ਦਾ ਪ੍ਰਾਈਸ ਸਾਲ ਦਰ ਸਾਲ 8.2% ਵਧੇ ਨੇ। ਕੈਨਡ ਸੈਲਮਨ ਦਾ ਪ੍ਰਾਈਸ 8.3% ਵਧਿਆ। ਡਰਾਈ ਅਤੇ ਡੀਹਾਈਡਰੇਟਡ ਫਰੂਟਸ ਦਾ ਪ੍ਰਾਈਸ 10.9% ਵਧਿਆ। ਚਾਕਲੇਟ ਅਤੇ ਸਵੀਟਸ ਦਾ ਪ੍ਰਾਈਸ ਪਿਛਲੇ ਸਾਲ ਸਤੰਬਰ ਦੇ ਮੁਕਾਬਲੇ 10.4% ਵਧਿਆ, ਕਿਉਂਕਿ ਸਾਊਥ ਅਫਰੀਕਾ ਦੇ ਵਿੱਚ ਮੌਸਮ ਦੀ ਖਰਾਬੀ ਅਤੇ ਬਿਮਾਰੀਆਂ ਕਾਰਨ ਸਪਲਾਈ ਪ੍ਰਭਾਵਿਤ ਹੋਈ ਹੈ, ਕਿਉਂਕਿ 70% ਕੋਕੋ ਦੀ ਸਪਲਾਈ ਉੱਥੋਂ ਆਉਂਦੀ ਹੈ। ਔਰੇਂਜ ਜੂਸ ਦਾ ਪ੍ਰਾਈਸ ਪਿਛਲੇ ਸਾਲ ਦੇ ਮੁਕਾਬਲੇ 10.7% ਵਧਿਆ, ਪਰ ਐਪਲ ਜੂਸ ਦੇ ਪ੍ਰਾਈਸ ਦੇ ਵਿੱਚ ਕੋਈ ਫਰਕ ਨਹੀਂ ਪਿਆ। ਇਸ ਤੋਂ ਇਲਾਵਾ ਬੇਰੀਜ਼ ਦੇ ਪ੍ਰਾਈਸ ਦੇ ਵਿੱਚ 14% ਦੀ ਗਿਰਾਵਟ ਦੇਖੀ ਗਈ ਹੈ। ਕੁਕੂੰਬਰ ਭਾਵ ਕਿ ਖੀਰਿਆਂ ਦੇ ਪ੍ਰਾਈਸ 2.2% ਵਧੇ ਨੇ ਅਤੇ ਇਹਨਾਂ ਪ੍ਰਾਈਸ ਵਧਣ ਕਾਰਨ ਲੋਕਾਂ ਦੀ ਸਪੈਂਡਿੰਗ ਗਰੋਸਰੀ ਦੇ ਉੱਪਰ ਵੱਧ ਰਹੀ ਹੈ, ਜੋ ਕਿ ਚਿੰਤਾ ਦਾ ਵਿਸ਼ਾ ਤੇ ਇਸ ਨੂੰ ਲੈ ਕੇ ਲਗਾਤਾਰ ਮੰਗ ਕੀਤੀ ਜਾਂਦੀ ਹੈ ਕਿ ਸਰਕਾਰ ਨੂੰ ਕੋਈ ਕੰਟਰੋਲ ਨੀਤੀ ਅਪਣਾਉਣੀ ਚਾਹੀਦੀ ਹੈ। ਪਰ ਵੱਡੇ ਗਰੋਸਰਸ ਇਹ ਗੱਲ ਕਹਿੰਦੇ ਨੇ ਕਿ ਸਪਲਾਇਰ ਦੇ ਵੱਲੋਂ ਜਦੋਂ ਸਮਾਨ ਮਹਿੰਗਾ ਮਿਲਦਾ ਹੈ ਅਤੇ ਜੋ ਮਾਰਕੀਟਸ ਅਮਰੀਕੀ ਟੈਰਿਫਸ ਦੇ ਨਾਲ ਪ੍ਰਭਾਵਿਤ ਹੋਈਆਂ ਨੇ, ਉੱਥੋਂ ਵੀ ਸਮਾਨ ਮਹਿੰਗਾ ਮਿਲ ਰਿਹਾ, ਜਿਸ ਕਾਰਨ ਇਹ ਬੋਝ ਕੈਨੇਡੀਅਨਸ ਤੇ ਪੈ ਰਿਹਾ ਹੈ। ਇੰਸ਼ੋਰੈਂਸ ਦੇ ਵਿੱਚ ਕੱਚੀ ਪੱਕੀ ਪਾਲਿਸੀ ਦੀ ਚਰਚਾ ਬਹੁਤ ਵਾਰ ਚੱਲਦੀ ਹੈ, ਪਰ ਇਹ ਹੈ ਕਿ ਇਸ ਬਾਰੇ ਥਿੰਕ ਇੰਸ਼ੋਰੈਂਸ ਤੋਂ ਪਰਮਿੰਦਰ ਸਿੰਘ ਥਿੰਦ ਹੋਰਾਂ ਨਾਲ ਚੈਨਲ ਪੰਜਾਬੀ ਨੇ ਖਾਸ ਗੱਲਬਾਤ ਕੀਤੀ ਹੈ।
ਇੰਸ਼ੋਰੈਂਸ ਸੰਬੰਧੀ ਅਸੀਂ ਬਹੁਤ ਸਾਰੀਆਂ ਗੱਲਾਂ ਕਰਦੇ ਹਾਂ, ਪਰ ਦੋ ਤਿੰਨ ਗੱਲਾਂ ਕਿ ਕੱਚੀ ਪਾਲਿਸੀ, ਪੱਕੀ ਪਾਲਿਸੀ ਜਾਂ ਇੱਕ ਪਾਲਿਸੀ ਜਿਹਦੇ ਵਿੱਚ ਪੈਸੇ ਵਾਪਸ ਆ ਜਾਂਦੇ ਆ, ਇਹ ਕੀ ਹੁੰਦੇ ਆ ਤੇ ਪੈਸੇ ਕਿੱਦਾਂ ਵਾਪਸ ਆ ਸਕਦੇ ਆ, ਆਪਾਂ ਜਾਣਦੇ ਹਾਂ ਪਰਮਿੰਦਰ ਥਿੰਦ ਹੋਣਾਂ ਤੋਂ, ਥਿੰਕ ਇੰਸ਼ੋਰੈਂਸ ਤੋਂ। ਥਿੰਦ ਸਾਹਿਬ, ਇਹ ਕੱਚੀ ਪਾਲਿਸੀ ਪੱਕੀ ਪਾਲਿਸੀ ਦਾ ਕੀ ਫਰਕ ਹੁੰਦਾ ਤੇ ਇਹਦੇ ਵਿੱਚ ਪੈਸੇ ਵਾਪਸ ਕਿੱਦਾਂ ਆਉਂਦੇ ਆ?
ਹਾਂਜੀ, ਦੋ ਤਰੀਕੇ ਦੀਆਂ ਪਾਲਿਸੀਆਂ ਨੇ ਜੀ। ਇੱਕ ਤਾਂ ਆਪਾਂ ਕਹਿੰਦੇ ਵੀ ਕੱਚੀ ਪਾਲਿਸੀ ਜਿੱਦਾਂ ਹੋ ਗਈ, ਉਹਨੂੰ ਆਪਾਂ ਕਹਿੰਦੇ ਟਰਮ ਇੰਸ਼ੋਰੈਂਸ। ਟਰਮ ਇੰਸ਼ੋਰੈਂਸ ਹੈ ਜਿੱਦਾਂ ਐਗਜ਼ਾਮਪਲ ਜੇ ਹੁਣ ਆਪਾਂ ਬੰਦਾ ਕਹੇ 100 ਕਿਲੋਮੀਟਰ ਜਾਣਾ ਅਤੇ ਉਹ ਕਹੇ ਮੈਂ ਤਾਂ ਗੈਸ ਪਾਉਣੀ ਹੈ 60 ਕਿਲੋਮੀਟਰ ਤੱਕ ਹੀ, ਉਹਦਾ ਮਤਲਬ ਵੀ ਟਰਮ ਜਿਹੜੀ ਹੈਗੀ ਉਹ ਏਜ 60 ਤੱਕ ਆ।
ਜੀ, ਹੂੰ
ਜਾਂ ਬੰਦਾ ਕਹੇ ਮੈਂ 65 ਸਾਲ ਤੱਕ ਜਾਣਾ, 65 ਸਾਲ ਦੀ ਏਜ ਤੱਕ ਟਰਮ ਹੋ ਗਈ, ਉਨੇ ਚਿਰ ਦੀ ਅਸੀਂ ਟਰਮ ਕਰਾ ਲਈ, ਉਹ ਟਰਮ ਇੱਕ ਟਾਈਮ 'ਤੇ ਜਾ ਕੇ ਮੁੱਕ ਜਾਣੀ ਆ।
ਜੀ।
ਉਹਨੂੰ ਆਪਾਂ ਕਹਿੰਦੇ ਉਹ ਕੱਚੀ ਪਾਲਿਸੀ, ਵੀ ਅੱਜ ਪਾਲਿਸੀ ਹੈਗੀ ਹੈ, ਜਿੰਨਾ ਚਿਰ ਅਸੀਂ ਪੈਸੇ ਦੇਈ ਜਾਂਦੇ ਹਾਂ ਸਾਡੀ ਪਾਲਿਸੀ ਹੈਗੀ, ਸਾਨੂੰ ਪਤਾ ਉਨੀ ਗੈਸ ਪਵਾ ਲਈ ਜਿੰਨੇ ਦੂਰ ਤੱਕ ਅਸੀਂ ਜਾਣਾ। ਹੁਣ ਇਹ ਵੀ ਸਾਨੂੰ ਇਹ ਪਤਾ ਵੀ ਏਜ ਤਾਂ ਹੈਗੀ ਹੈ 100, ਪਰ ਅਸੀਂ ਪਾਲਿਸੀ ਕਰਾਈ ਹੋਈ 70 ਤੱਕ ਜਾਂ 75 ਤੱਕ, ਉਦੋਂ ਮੁੱਕ ਜਾਣੀ ਆ। ਇਸੇ ਕਰਕੇ ਜਿਹੜੀਆਂ ਟਰਮ ਪਾਲਿਸੀ, ਜਿਹੜੀ ਕੱਚੀਆਂ ਪਾਲਿਸੀਆਂ ਨੇ, ਉਹ ਸਸਤੀਆਂ ਪਾਲਿਸੀਆਂ ਨੇ। ਜਦੋਂ ਰੀਨਿਊ ਹੁੰਦੀ ਹੈ ਤਾਂ ਬਹੁਤ ਜ਼ਿਆਦਾ ਮਹਿੰਗੀ ਹੋ ਜਾਂਦੀ। ਐਗਜ਼ਾਮਪਲ ਜੇ ਕੋਈ 30 ਸਾਲਾਂ ਦਾ, ਉਹਨੇ 65 ਸਾਲ ਤੱਕ ਟਰਮ ਕਰਾ ਲਈ ਕੱਚੀ ਪਾਲਿਸੀ, ਅੱਜ ਉਹ ਮਿਲੀਅਨ ਡਾਲਰ ਦੀ ਪਾਲਿਸੀ ਕਰਾ ਲਈ, ਅਗਲਾ $50 ਦਿੰਦਾ ਅਤੇ ਕਹਿੰਦਾ ਮੇਰੀ $50 'ਚ ਪਾਲਿਸੀ ਹੋ ਗਈ।
ਜੀ।
ਪਰ ਜਦੋਂ 65 ਦਾ ਹੋਣਾ, ਉਹਦੀ ਕਿਸ਼ਤ ਬਹੁਤ ਵੱਧ ਜਾਣੀ ਹੈ ਜੇ ਰੱਖਣੀ ਹੋਈ ਤਾਂ। ਇੱਕ ਤਾਂ ਪਾਲਿਸੀ ਮੁੱਕ ਜਾਣੀ, ਹੁਣ ਬੰਦਾ ਕਹੇ ਮੈਂ ਤਾਂ ਰੱਖਣੀ ਹੈ ਜੀ, ਪਰ ਰੱਖਣੀ ਹੈ ਤਾਂ ਉਹਦੀ, ਕਿਉਂਕਿ ਉਦੋਂ ਏਜ ਵੀ 65 ਹੋ ਗਈ, ਉਹਦੀ ਕਿਸ਼ਤ ਵੀ ਬਹੁਤ ਵਧੂਗੀ ਉਦੋਂ ਫਿਰ।
ਜੀ,
ਹਾਂ, ਜਿਹੜੀ ਟਰਮ ਪਾਲਿਸੀ ਲੋਕੀ ਤਾਂ ਲੈਂਦੇ ਨੇ ਵੀ ਜੇ ਵੱਡਾ ਰਿਸਕ ਥੋੜ੍ਹੇ ਡਾਲਰਾਂ 'ਚ ਕਵਰ ਕਰਨਾ, ਕੋਈ ਯੰਗ ਫੈਮਿਲੀ ਆ, ਬਜਟ ਨਹੀਂ ਅਲਾਓ ਕਰਦਾ, ਕੋਈ ਨਵਾਂ ਆਪਣੀ ਜ਼ਰੂਰਤਾਂ ਦੇ ਹਿਸਾਬ ਨਾਲ, ਕੋਈ ਵੱਡਾ ਬਿਜ਼ਨਸਮੈਨ ਆ ਕਿ ਵੀ ਥੋੜ੍ਹਾ ਟਾਈਮ ਰਿਸਕ ਹੈ ਮੇਰੇ ਕੋਲ 5 ਸਾਲ 7 ਸਾਲ ਵੀ ਮੈਂ ਰਿਸਕ ਹੀ ਕਵਰ ਕਰਨਾ, ਉਹਦੇ ਵਾਸਤੇ ਤਾਂ ਟਰਮ ਪਾਲਿਸੀ ਬਹੁਤ ਵਧੀਆ ਢੁਕਦੀ ਆ। ਹੁਣ ਜਿਹਨੂੰ ਪਤਾ ਵੀ ਲੌਂਗ ਟਰਮ, ਜਿੱਦਾਂ ਆਪਾਂ ਗੱਲ ਕੀਤੀ ਵੀ ਉਹੀ ਜਾਣਾ ਤਾਂ ਹੀ 100 ਕਿਲੋਮੀਟਰ ਹੈ, ਗੈਸ ਪਵਾਈ ਹੋਈ 60 ਕਿਲੋਮੀਟਰ ਤੱਕ, ਅਤੇ ਪੰਗਾ ਤਾਂ ਪੈਣਾ ਹੀ ਪੈਣਾ।
ਜੀ।
ਹੁਣ ਇਹ ਵੀ ਉਹ ਚੀਜ਼ ਨੂੰ ਅਸੀਂ ਕਦੋਂ ਸੁਧਾਰਨਾ, ਉਹ ਸਾਡੇ 'ਤੇ। ਵਧੀਆ ਤੁਸੀਂ ਐਡਵਾਈਜ਼ਰ ਨਾਲ ਬਹਿ ਕੇ ਦੇਖਦੇ ਹੋ, ਸੋਚਦੇ ਹੋ ਵੀ ਤੁਹਾਡੀਆਂ ਜ਼ਰੂਰਤਾਂ ਕੀ ਨੇ, ਤੁਸੀਂ ਆਪਣੀ ਜ਼ਰੂਰਤਾਂ ਦੇ ਹਿਸਾਬ ਨਾਲ ਗੈਸ ਪਾਓ, ਜਿੱਥੋਂ ਤੱਕ ਤੁਸੀਂ ਜਾਣਾ ਹੈ ਤੁਹਾਨੂੰ ਪਤਾ ਉੱਥੇ ਤੁਹਾਡੀ ਪਾਲਿਸੀ ਤੁਹਾਡੇ ਨਾਲ ਕੰਮ ਕਰੇ। ਇੱਕ ਤਾਂ ਹੋ ਗਈ ਕੱਚੀ।
ਜੀ।
ਹੁਣ ਤੁਸੀਂ ਕਹਿੰਦੇ ਪਰਮਾਨੈਂਟ ਪਾਲਿਸੀ, ਪਰਮਾਨੈਂਟ ਪਾਲਿਸੀ ਆ ਉਹ ਵੀ ਉਹ ਸਾਰੀ ਉਮਰ ਚੱਲੂਗੀ।
ਅੱਛਾ ਜੀ।
ਹੁਣ ਭਾਵੇਂ ਏਜ 100 ਆ, 95 ਆ, ਉਹ ਸਾਰੀ ਉਮਰ ਚੱਲਣੀ ਚੱਲਣੀ ਆ। ਹੁਣ ਤੁਸੀਂ ਪੈਸੇ ਉਹਦੇ ਦੇ ਤੇ ਤੁਸੀਂ ਆਪਸ਼ਨ ਚੂਜ਼ ਕਰ ਸਕਦੇ ਹੋ, ਕਿਸ਼ਤਾਂ 10 ਸਾਲਾਂ 'ਚ ਮੁਕਾਉਣੀਆਂ, ਪੰਜਾਂ 'ਚ ਮੁਕਾਉਣੀਆਂ, 20 'ਚ ਮੁਕਾਉਣੀਆਂ ਜਾਂ ਸਾਰੀ ਉਮਰ ਕਿਸ਼ਤ ਦੇਣੀ ਆ।
ਜੀ।
ਹੁਣ ਇੱਕ ਉਹ ਪਰਮਾਨੈਂਟ ਪਾਲਿਸੀ ਹੋ ਗਿਆ, ਉਹਨੂੰ ਕਹਿੰਦੇ ਵੀ ਪਰਮਾਨੈਂਟ ਹੈ, ਘਰ ਵਾਂਗੂ ਉਹ ਪਰਮਾਨੈਂਟ ਆ ਵੀ ਉਹ ਸਾਰੀ ਉਮਰ ਪਾਲਿਸੀ ਚੱਲਣੀ ਚੱਲਣੀ ਆ। ਉਹ ਪਾਲਿਸੀਆਂ ਮਹਿੰਗੀਆਂ ਹੋ ਗਈਆਂ, ਟਰਮ ਸਸਤੀ ਹੋ ਗਈ, ਕਿਉਂਕਿ ਪਰਮਾਨੈਂਟ ਪਾਲਿਸੀ 'ਚ ਕੰਪਨੀ ਨੇ ਇੱਕ ਦਿਨ ਕਲੇਮ ਦੇਣਾ ਹੀ ਦੇਣਾ। ਹੁਣ ਤੁਸੀਂ ਦੂਜਾ ਕੁਐਸਚਨ ਪੁੱਛਿਆ ਮਨੀ,
ਜੀ, ਪੈਸਾ ਵਾਪਸ ਕਿਹਦੇ ਚ ਹੈ?
ਪੈਸਾ ਵਾਪਸ ਕਿੱਦਾਂ ਆਉਂਦਾ? ਪੈਸਾ ਵਾਪਸ ਹੈ ਜਿਹੜੀ ਹੁਣ ਉਹ ਤਾਂ ਆਪਾਂ ਗੈਸ ਪਵਾਇਆ, ਮਹੀਨੇ ਦੀ ਕਿਸ਼ਤ ਦਿੱਤੀ ਤੇ ਚੱਲੀ ਜਾਂਦੀ ਹੈ, ਜਿਹੜੀ ਟਰਮ ਆਪ ਕੱਚੀ ਹੋ ਗਈ। ਜਿਹੜੀ ਪਰਮਾਨੈਂਟ ਪਾਲਿਸੀ ਆ ਉਹਦੇ ਦੋ ਆਪਸ਼ਨਾਂ ਨੇ। ਇੱਕ ਤਾਂ ਤੁਸੀਂ ਪੈਸੇ ਪਾਈ ਆ ਨਾ, ਐਗਜ਼ਾਮਪਲ $100 ਪਾਇਆ ਤੁਸੀਂ, ਹੁਣ $70 ਤੁਹਾਡੀ ਕੋਸਟ ਸੀਗੀ ਇੰਸ਼ੋਰੈਂਸ ਦੀ, ਹੁਣ $30 ਕੋਸਟ ਸੀਗੀ, ਤੁਹਾਡੀ ਸੇਵਿੰਗ ਹੋ ਰਹੀ ਆ।
ਹੂੰ।
ਹੁਣ ਐਗਜ਼ਾਮਪਲ ਟਾਈਮ ਦੇ ਨਾਲ ਹੌਲੀ ਹੌਲੀ ਕਿਸ਼ਤ ਮੁੱਕ ਗਈ, ਹੁਣ 70 ਵਾਲੀ ਜਿਹੜੀ ਕਿਸ਼ਤ ਸੀਗੀ ਉਹ ਘੱਟ ਗਈ। ਹੁਣ ਤੁਸੀਂ ਪੈਸੇ ਪਾਈ ਜਾਂਦੇ, ਪਾਲਿਸੀ ਪੇ ਆਫ ਹੋ ਗਈ। ਹੁਣ ਜਿੰਨੇ ਵੀ ਪੈਸੇ ਤੁਸੀਂ 30-30 ਡਾਲਰ ਕਰਕੇ ਦਿੱਤੇ ਸੀ ਜਾਂ 100-100 ਕਰਕੇ ਦਿੱਤੇ ਸੀਗੇ, 200 ਕਰਕੇ ਦਿੱਤੇ ਸੀ, ਹੁਣ ਇੱਕ ਵੱਡਾ ਅਮਾਊਂਟ ਬਣ ਗਿਆ। ਉਹ ਫਿਰ ਅਗੇਨ ਉਹ ਗਰੋ ਹੋਈ ਜਾਂਦਾ ਮਾਰਕੀਟ ਦੇ ਹਿਸਾਬ ਨਾਲ, ਮਾਰਕੀਟ 'ਚ ਉਸ ਹਿਸਾਬ ਨਾਲ ਅਸੀਂ ਉਸ ਪਾਲਿਸੀ 'ਚ ਅਸੀਂ ਪੈਸੇ ਚੱਕ ਸਕਦੇ ਹਾਂ। ਕਈ ਵਾਰੀ ਹੁੰਦਾ ਇਸ ਵੇਲੇ ਪੈਸੇ ਮੁੜ ਕੇ ਆ ਜਾਣਗੇ, ਪੈਸੇ ਮੁੜ ਕੇ ਨਹੀਂ ਆਉਂਦੇ, ਕਿਉਂਕਿ ਜੇ ਪਾਲਿਸੀ ਹੈ, ਜਿੱਦਾਂ ਘਰ ਹੈ, ਉਹ ਘਰ ਫਰੀ ਹੋ ਗਿਆ ਤਾਂ ਮਤਲਬ ਨਹੀਂ ਪੈਸੇ ਸਾਡੇ ਕੋਲ ਪੈਸੇ ਵਾਪਸ ਆ ਜਾਣਗੇ। ਅਸੀਂ ਘਰ ਤੋਂ ਪੈਸੇ ਚੱਕਦੇ ਹਾਂ ਘਰ ਦੇ ਅਗੇਂਸਟ।
ਜੀ।
ਉੱਦਾਂ ਹੀ ਅਸੀਂ ਪਾਲਿਸੀ, ਜੇ ਪਾਲਿਸੀ ਸਾਡੀ ਫਰੀ ਹੋ ਗਈ, ਪੇਡ ਅਪ ਹੋ ਗਈ, ਅਸੀਂ ਪਾਲਿਸੀ 'ਚੋਂ ਪੈਸੇ ਚੱਕ ਸਕਦੇ ਹਾਂ, ਮਨੀ ਬੋਰੋ ਕਰ ਸਕਦੇ ਹਾਂ, ਇੰਟਰਸਟ 'ਤੇ ਇੰਟਰਸਟ ਲੱਗਦਾ।
ਜੀ।
ਪਰ ਹਾਂ, ਕਈ ਵਾਰੀ ਸਿਚੁਏਸ਼ਨ ਇਹ ਹੁੰਦੀ ਹੈ ਤੁਸੀਂ ਕੋਲੈਟਰਲ ਵੀ ਕਰ ਸਕਦੇ ਹੋ। ਜਿੱਦਾਂ ਐਗਜ਼ਾਮਪਲ ਕਿਹਾ ਵੀ ਬਹੁਤ ਵੱਡੀ ਅਮਾਊਂਟ ਹੋ ਗਈ, ਹੁਣ ਜੇ ਪਾਲਿਸੀ ਮਿਲੀਅਨ ਦੀ ਸੀ, ਵਿੱਚ 5 ਲੱਖ ਕੈਸ਼ ਪਿਆ, ਤੁਸੀਂ ਕਿਸੇ ਵੀ ਅਦਾਰੇ ਕੋਲ ਜਾ ਸਕਦੇ ਹੋ ਵੀ ਸਾਨੂੰ ਕੋਲੈਟਰਲ ਕਰ ਦਿਓ, ਕਿਉਂਕਿ ਪਾਲਿਸੀ ਤਾਂ ਮਿਲੀਅਨ ਡਾਲਰ ਦੀ ਹੈ, ਸਾਨੂੰ 5 ਲੱਖ ਚਾਹੀਦਾ। ਉਹ ਤੁਹਾਨੂੰ ਸਿਕਿਉਰ ਵੀ ਦੇ ਸਕਦਾ, ਤੁਹਾਨੂੰ ਪਤਾ ਵੀ ਪਾਲਿਸੀ ਤਾਂ ਮਿਲੀਅਨ ਦੀ ਹੈ, 5 ਲੱਖ ਹੀ ਉਹਦੇ ਅਗੇਂਸਟ ਲੈ ਰਹੇ ਨੇ, ਕੋਈ ਗੱਲ ਨਹੀਂ, ਜੇ ਹੋਊਗਾ ਤਾਂ ਐਵਰੀਬਡੀ ਸਿਕਿਉਰ। ਇਹ ਚੀਜ਼ਾਂ ਦਾ ਖਿਆਲ ਰੱਖਣ ਦੀ ਲੋੜ ਹੈ ਵੀ ਨਾਲੇ ਤੁਸੀਂ ਇਹ ਵੀ ਦੇਖਣਾ, ਕਈ ਜਿਹੜੀਆਂ ਪਰਮਾਨੈਂਟ ਪਾਲਿਸੀ ਮਨੀ ਬੈਕ ਵਾਲੀਆਂ ਜਿਹੜੀਆਂ ਪਾਲਿਸੀ ਆਪਾਂ ਲੱਗਦੇ ਹਾਂ, ਇੱਕ ਤਾਂ ਤੁਸੀਂ ਇਹ ਜ਼ਰੂਰ ਖਿਆਲ ਰੱਖਣਾ ਵੀ ਤੁਹਾਡੇ ਪਹਿਲਾਂ 5, 6, 7 ਸਾਲ ਉਹਦੇ 'ਚ ਸੇਵਿੰਗ ਬਿਲਕੁਲ ਘੱਟ ਹੁੰਦੀ ਆ।
ਜੀ।
ਜੇ ਕਈ ਵਾਰੀ ਬੰਦਾ ਖਿਆਲ ਰੱਖਦਾ ਵੀ ਕਹਿੰਦਾ ਵੀ ਮੈਂ ਪੈਸੇ ਤਾਂ ਪਾਈ ਜਾਂਦਾ, ਵੀ ਮੈਂ ਨਹੀਂ ਹੈਗੇ ਤਾਂ ਮੈਂ ਕਢਾ ਲੂੰਗਾ, ਉਹਨਾਂ 'ਚ ਕਈ ਵਾਰੀ ਪੈਸੇ ਨਿਕਲਦੇ ਹੀ ਨਹੀਂ। ਜੇ ਤੁਸੀਂ ਪੈਸੇ ਪਾਏ ਵੀ ਜਾਂਦੇ ਹੋ, ਹੁਣ ਬੰਦਾ ਕੋਈ $1000 ਦੇਈ ਜਾਂਦਾ ਵੀ ਹੁਣ ਸੱਤਵੇਂ ਸਾਲ, ਛੇਵੇਂ ਸਾਲ ਜਾ ਕੇ ਹੈਗਾ ਹੀ ਨਹੀਂ ਕੁਛ ਕਢਾਉਣ ਵਾਲਾ, ਤਾਂ ਬੰਦਾ ਕਿ ਹਾਲਾਤ ਚੇਂਜ ਹੋ ਗਏ ਅੱਜ ਕੱਲ੍ਹ ਦੇ ਹਿਸਾਬ ਨਾਲ। ਇੱਕ ਤਾਂ ਉਹ ਖਿਆਲ ਰੱਖਣ ਦੀ ਲੋੜ ਹੈ। ਦੂਜੀ ਖਿਆਲ ਰੱਖਣ ਦੀ ਲੋੜ ਹੈ ਵੀ ਜੇ ਤੁਹਾਡੀ ਉਮਰ ਵਧੀ ਜਾਂਦੀ ਹੈ ਤੇ ਤੁਹਾਡੀ ਕਿਸ਼ਤ ਨਾ ਵੱਧਦੀ ਹੋਵੇ। ਕਈ ਵਾਰੀ ਹੁੰਦਾ ਵੀ ਸਾਨੂੰ ਪਾਲਿਸੀਆਂ ਸਸਤੀਆਂ ਲੱਗਦੀਆਂ ਨੇ, ਬੰਦਾ ਕਹਿੰਦਾ ਵੀ ਸਾਰੀ ਪਰਮਾਨੈਂਟ ਹੀ ਹੈ, ਪਰ ਉਹ ਕਈ ਵਾਰੀ ਹੁੰਦਾ ਵੀ ਹਰੇਕ ਸਾਲ ਉਹ ਟਰਮ ਰੀਨਿਊ ਹੋਈ ਜਾਂਦੀ ਆ। ਵੀ ਜਿੱਦਾਂ ਆਪਾਂ ਟਰਮ ਕਹਿੰਦੇ, ਇੱਕ ਪੱਕੀ ਇੱਕ ਹੋਈ ਲੈਵਲ, ਇੱਕ ਹੋ ਗਈ ਤੁਹਾਡੀ ਏਜ ਦੇ ਨਾਲ ਵਧੀ ਜਾਂਦੀ, ਉਹ ਵੀ ਕਿਸ਼ਤ ਵੱਧਦੀ ਬਾਅਦ 'ਚ।
ਜੀ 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 ਜੀ
ਇਹ ਚੀਜ਼ਾਂ ਖਿਆਲ ਰੱਖਣ ਦੀ ਲੋੜ ਹੈ
ਜੀ। ਦੋਸਤੋ, ਬਹੁਤ ਹੀ ਮਹੱਤਵਪੂਰਨ ਗੱਲਬਾਤ ਅਸੀਂ ਕੀਤੀ ਹੈ। ਕੋਈ ਵੀ ਤੁਹਾਡਾ ਸਵਾਲ ਆ, ਨੰਬਰ ਸਕਰੀਨ ਦੇ ਉੱਤੇ ਆ ਰਿਹਾ, ਥਿੰਕ ਇੰਸ਼ੋਰੈਂਸ ਨੂੰ ਤੁਸੀਂ ਕਾਲ ਕਰਕੇ ਹੋਰ ਜਾਣਕਾਰੀ ਜਾਂ ਇੱਥੇ ਆ ਕੇ ਲੈ ਸਕਦੇ ਹੋ।
ਹੁਣ ਦੇਖਦੇ ਹਾਂ ਐਡਮਿੰਟਨ ਤੋਂ ਕੁਲਮੀਤ ਸਿੰਘ ਸੰਘਾ ਹੋਰਾਂ ਦੀ ਖਾਸ ਰਿਪੋਰਟ।
Channel Punjabi ਵੇਖ ਰਹੇ ਸਮੂਹ ਦਰਸ਼ਕਾਂ ਨੂੰ ਕੁਲਮੀਤ ਸਿੰਘ ਵੱਲੋਂ ਨਿੱਘੀ ਜੀ ਆਇਆਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਐਡਮਿੰਟਨ ਸ਼ਹਿਰ ਤੋਂ ਦੋਸਤੋ ਇੱਕ ਖਬਰ ਲੈ ਕੇ ਤੁਹਾਡੇ ਲਈ ਹਾਜ਼ਰ ਹੋ ਰਿਹਾ। ਖਬਰ ਇਹ ਹੈਗੀ ਹੈ ਜੀ ਵੀ ਸਾਡੇ ਸ਼ਹਿਰ ਦੇ ਵਿੱਚ ਨਾ ਸਤੰਬਰ ਤੋਂ ਲੈ ਕੇ ਹੁਣ ਤੱਕ ਕੋਈ 8 ਸ਼ੱਕੀ ਅੱਗਾਂ ਜਿਹੜੀਆਂ ਨੇ ਲੱਗ ਚੁੱਕੀਆਂ ਨੇ ਘਰਾਂ ਨੂੰ, ਔਰ ਇਹ ਜਿੰਨੇ ਥਾਈਂ ਵੀ ਅੱਗਾਂ ਲੱਗੀਆਂ ਨੇ ਸਾਰੇ ਦੇ ਸਾਰੇ ਇਨਫਿਲ ਜਿਹੜੇ ਘਰ ਆ ਬਣ ਰਿਹਾ ਉੱਥੇ ਇਹ ਅੱਗਾਂ ਲੱਗੀਆਂ ਨੇ। ਐਡਮਿੰਟਨ ਜਿਹੜੇ ਫਾਇਰ ਅਫੀਸ਼ੀਅਲਸ ਆ ਉਹਨਾਂ ਦਾ ਅੰਦਾਜ਼ਾ ਹੈਗਾ ਵੀ ਇਹ ਟੋਟਲ ਇਹਨਾਂ ਘਰਾਂ ਦੀ ਵੈਲਿਊ ਜਿਹੜੀ ਆ ਉਹ ਕਹਿੰਦੇ 8 ਮਿਲੀਅਨ ਡਾਲਰ ਦਾ ਨੁਕਸਾਨ ਜਿਹੜਾ ਉਹ ਹੋ ਚੁੱਕਾ ਆ। 6 ਜਿਹੜੀਆਂ ਅੱਗਾਂ ਪਹਿਲਾਂ ਲੱਗੀਆਂ ਸੀ ਉਹਦੇ ਵਿੱਚੋਂ 4 ਕਿੰਗ ਐਡਵਰਡ ਪਾਰਕ ਦੇ ਏਰੀਏ ਵਿੱਚ ਤੇ ਬਲਗਰੇਵੀਆ ਨੇਬਰਹੁੱਡ ਜਿਹੜੀ ਆ ਉੱਥੇ ਲੱਗੀਆਂ ਸੀਗੀਆਂ, ਤੇ ਜਿਹੜੀਆਂ ਦੋ ਹੁਣ ਰੀਸੈਂਟਲੀ ਲੱਗੀਆਂ ਨੇ ਉਹ ਗਲੈਨੋਰਾ ਦੇ ਵਿੱਚ ਅੱਗਾਂ ਜਿਹੜੀਆਂ ਲੱਗੀਆਂ ਨੇ ਜੀ, ਤੇ ਦੋ ਹਾਈਲੈਂਡ ਦੇ ਵਿੱਚ ਵੀ ਨੇਬਰਹੁੱਡ ਜਿਹੜੀ ਹਾਈਲੈਂਡ ਦੀ ਆ ਜੀ ਉੱਥੇ ਵੀ ਅੱਗਾਂ ਜਿਹੜੀਆਂ ਸਪਟੰਬਰ ਦੇ ਵਿੱਚ ਨਹੀਂ ਹੁਣ ਲੱਗੀਆਂ ਨੇ ਸੱਚ। ਉਹ ਕਹਿੰਦੇ ਵੀ ਜਿਹੜੀਆਂ ਇਹ ਅੱਗਾਂ ਕਿਹਾ ਜਾਂਦਾ ਸੀਗਾ ਵੀ ਇੰਟਰਕਨੈਕਟਡ ਆ, ਪਹਿਲਾਂ ਹਜੇ ਸ਼ੱਕ ਜੀ ਕਰਦੇ ਸੀ, ਹੁਣ ਪੁਲਿਸ ਨੂੰ ਉਹ ਉਹਨਾਂ ਦਾ ਸ਼ੱਕ ਥੋੜ੍ਹਾ ਯਕੀਨ ਦੇ ਵਿੱਚ ਬਦਲਣ ਲੱਗਾ ਹੋਇਆ, ਕਿਉਂਕਿ ਸਾਰੇ ਦੀਆਂ ਸਾਰੀਆਂ ਅੱਗਾਂ ਜਿਹੜੀਆਂ ਇਹ ਇਨਫਿਲ ਘਰ ਜਿੱਥੇ ਬਣ ਰਹੇ ਨੇ ਉੱਥੇ ਹੋ ਰਹੀਆਂ ਨੇ। ਲੋਕੀ ਚਿੰਤਤ ਆ ਜੀ ਜਿਹੜੇ ਉੱਥੇ ਘਰਾਂ ਦੇ ਨੇੜੇ ਤੇੜੇ ਲੋਕ ਰਹਿੰਦੇ ਆ, ਕਿਉਂਕਿ ਉੱਥੇ ਪਹਿਲਾਂ ਇੱਦਾਂ ਦੀ ਘਟਨਾ ਕਦੇ ਕੋਈ ਹੋਈ ਨਹੀਂ ਹੈ, ਨਾ ਲੋਕਾਂ ਨੇ ਕਦੇ ਸੁਣੀ ਸੀਗੀ। ਹੁਣ ਗਲੈਨੋਰਾ ਦੇ ਏਰੀਏ ਦੇ ਵਿੱਚ ਜਿੱਥੇ ਇਹ ਅੱਗ ਲੱਗੀ ਆ ਉਹ 133 ਸਟਰੀਟ ਬਣਦੀ ਆ ਜੀ, ਤੇ ਕੁਛ ਐਵਨਿਊ ਆ 100 ਕੁਛ ਐਵਨਿਊ ਜਿੱਥੇ ਇਹ ਅੱਗ ਲੱਗੀ ਆ। ਹੁਣ ਉਹਨਾਂ ਏਰੀਆ ਦੇ ਵਿੱਚ ਕਦੇ ਪਹਿਲਾਂ ਇੱਦਾਂ ਦੀ ਗੱਲ ਸੁਣ ਸੁਣਾਈ 'ਚ ਨਹੀਂ ਸੀ ਆਈ ਸੀ, ਪਰ ਹੁਣ ਜਿਹੜੀਆਂ ਇਹ ਇਨਫਿਲ ਵਾਲੀ ਕਹਾਣੀ ਆ, ਲੱਗਦਾ ਇਹ ਆ ਵੀ ਕੁਝ ਲੋਕ ਜਿਹੜੇ ਆ ਉਹਨਾਂ ਚੀਜ਼ਾਂ ਤੋਂ ਖੁਸ਼ ਨਹੀਂ ਹੈ ਜਿਹੜੇ ਇਨਫਿਲ ਹਾਊਸਸ ਬਣ ਰਹੇ ਨੇ। ਕੁਝ ਇੱਕ ਦਾ ਇਹ ਵੀ ਕਹਿਣਾ ਹੈ ਵੀ ਜਿਹੜੇ ਇਨਫਿਲ ਹਾਊਸਸ ਬਣਾਉਣ ਦੀ ਆਗਿਆ ਦਿੱਤੀ ਗਈ ਸੀ ਸਿਟੀ ਵੱਲੋਂ ਭਈ ਜਿਹੜੀ ਇੱਥੇ ਹਾਊਸਿੰਗ ਦੀ ਪ੍ਰੋਬਲਮ ਚੱਲ ਰਹੀ ਆ, ਉਹ ਕਿਸੇ ਨਾ ਕਿਸੇ ਤਰ੍ਹਾਂ ਖਤਮ ਹੋਵੇਗੀ। ਹੁਣ ਕੀ ਹੋ ਰਿਹਾ ਵੀ ਜਿਹੜਾ ਘਰ ਇੱਕ ਫਰਜ਼ ਕਰੋ 1 ਲੱਖ ਦਾ ਸੀਗਾ, ਹੁਣ ਉੱਥੇ ਦੋ ਘਰ ਲੋਕ ਬਣਾ ਰਹੇ ਨੇ, ਪਰ ਉਹ 2-2 ਲੱਖ ਦੇ ਆ। ਮੈਂ ਉੱਦਾਂ ਹੀ ਅਪਰੋਕਸੀਮੇਟ ਕੀਮਤ ਤੁਹਾਨੂੰ ਦੱਸ ਰਿਹਾ। ਉਹ ਕਹਿੰਦੇ ਵੀ ਇਹਦੇ ਨਾਲ ਕਿੱਦਾਂ ਪ੍ਰੋਬਲਮ ਹੱਲ ਹੋ ਜਾਏਗੀ? ਸੋ ਇਸ ਤਰ੍ਹਾਂ ਦੀਆਂ ਗੱਲਾਂ ਜਿਹੜੀਆਂ ਆ ਰਹੀਆਂ, ਪਰ ਪੁਲਿਸ ਦਾ ਕਹਿਣਾ ਸਾਰਿਆਂ ਲੋਕਾਂ ਨੂੰ ਵੀ ਭਾਈ ਤੁਸੀਂ ਆਪਣੇ ਅਗਰ ਸਿਕਿਉਰਿਟੀ ਕੈਮਰੇ ਲੱਗੇ ਆ, ਉਹਨਾਂ ਦੇ ਵਿੱਚ ਫੁਟੇਜ ਦੇਖੋ ਜਿੱਦਣ ਵੀ ਇਹ ਕੋਈ ਗੱਲਬਾਤ ਹੁੰਦੀ ਆ, ਤੇ ਥੋੜ੍ਹਾ ਸਾਰਿਆਂ ਨੂੰ ਨਾ ਚੁਕੰਨੇ ਰਹਿਣ ਦੀ ਲੋੜ ਹੈਗੀ ਆ ਵੀ ਇਹ ਘਟਨਾ ਜਿੱਥੇ ਵੀ ਇਹ ਖਾਸ ਕਰਕੇ ਇਨਫਿਲ ਘਰ ਬਣ ਰਿਹਾ, ਉਹਨਾਂ ਦੇ ਆਲੇ ਦੁਆਲੇ ਵਾਲੇ ਲੋਕ ਚੁਕੰਨੇ ਰਹਿਣ। ਜੇ ਕਿਸੇ ਕੋਲ ਕੋਈ ਕੈਮਰੇ ਦੀ ਫੁਟੇਜ ਆ, ਜੇ ਉਹਦੇ 'ਚ ਉਹਨਾਂ ਨੂੰ ਕੋਈ ਸ਼ੱਕੀ ਗੱਲ ਨਜ਼ਰ ਆਉਂਦੀ ਆ, ਤੇ ਪੁਲਿਸ ਦੇ ਨਾਲ ਉਹ ਰਾਬਤਾ ਆਪਣਾ ਜ਼ਰੂਰ ਬਣਾਉਣ। Channel Punjabi ਲਈ ਕੁਲਮੀਤ ਸਿੰਘ ਸੰਘਾ, ਐਡਮਿੰਟਨ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।